ਮੇਰੀ ਨਮਸਕਾਰ ਤੁਹਾਨੂੰ। ਤੁਹਾਡੇ ਅੰਦਰ ਵੀ ਉਹੀ ਹੈ ਤੇ ਮੇਰੇ ਅੰਦਰ ਵੀ। ਮੇਰੇ ਅੰਦਰ ਥੋੜ੍ਹਾ ਪ੍ਰਗਟ ਹੋ ਗਿਆ, ਤੁਹਾਡੇ ਅੰਦਰ ਨਹੀਂ ਹੋਇਆ ਤਾਂ ਹੋ ਜਾਏਗਾ। ਥੋੜ੍ਹੀ ਰਗੜ ਲਾਓ। ਮਨ ਬਾਹਰ ਦੌੜਦਾ ਹੈ ਤੇ ਪਰਮਾਤਮਾ ਅੰਦਰ ਹੈ, ਬਸ ਇਤਨੀ ਕੁ ਗੱਲ ਹੈ। ਅੰਦਰੋਂ ਉਸ ਨੂੰ ਹਰ ਵੇਲੇ ਯਾਦ ਰੱਖੋ, ਇੱਕ ਸਵਾਸ ਵੀ ਬਿਰਥਾ ਨਾ ਜਾਏ। ਪ੍ਰਭੂ ਨੂੰ ਅਰਦਾਸ ਕਰਿਆ ਕਰੋ, ਨਾ ਵਿਸਰੀ ਨਾ ਵਿਸਾਰੀ। ਗੱਲ ਲੰਬੀ ਚੌੜੀ ਹੈ ਨਹੀਂ। ਲਾਹੌਰ ਦਾ ਸੰਤ ਹੋਇਆ ਬੁੱਲ੍ਹੇ ਸ਼ਾਹ, ਉਹ ਆਖਦਾ ਕਿ ਰੱਬ ਦਾ ਕੀ ਪਾਵਣਾ, ਇਧਰੋਂ ਪੁੱਟਣਾ ਤੇ ਇਧਰ ਲਾਵਣਾ। ਤੁਸੀਂ ਸੰਸਾਰ ਅੰਦਰ ਰਵੋ, ਪਰ ਸੰਸਾਰ ਤੁਹਾਡੇ ਅੰਦਰ ਨਾ ਰਵੇ। ਸਰੀਰ ਮਰਨ ਤੋਂ ਪਹਿਲਾਂ ਮਨ ਮਰ ਜਾਣਾ ਚਾਹੀਦਾ ਹੈ। ਬਾਹਰੋਂ ਬੰਦਾ ਸੰਤੁਸ਼ਟ ਹੋ ਹੀ ਜਾਵੇ, ਪਰ ਅੰਦਰੋਂ ਪਰਮਾਤਮਾ ਵੱਲੋਂ ਕਦੇ ਸੰਤੁਸ਼ਟ ਨਹੀਂ ਹੋਣਾ ਚਾਹੀਦਾ। ਜਿਸ ਦਾ ਮੂੰਹ ਉਸ ਵੱਲ ਹੋ ਗਿਆ, ਉਸ ਦੀ ਅੱਧੀ ਯਾਤਰਾ ਤੈਅ ਹੋ ਗਈ। ਬਾਹਰ ਜਿੱਥੇ ਵੀ ਤੁਸੀਂ ਜਾਓ, ਇਸ਼ਾਰਾ ਅੰਦਰ ਜਾਣ ਦਾ ਹੀ ਮਿਲੇਗਾ। ਵਿਚਾਰ ਸ਼ੂਨਯ, ਹੰਕਾਰ ਸ਼ੂਨਯ, ਅੱਗੇ ਪਰਮਾਤਮਾ। ਪਰਮਾਤਮਾ ਨੂੰ ਖੋਇਆ ਨਹੀਂ ਜਾ ਸਕਦਾ, ਹਾਂ ਭੁਲਾਇਆ ਜਾ ਸਕਦਾ ਹੈ। ਪਰਮਾਤਮਾ ਨੂੰ ਜਾਣਿਆ ਨਹੀਂ ਜਾ ਸਕਦਾ, ਹਾਂ ਪਰਮਾਤਮਾ ਹੋਇਆ ਜਾ ਸਕਦਾ ਹੈ। ਅਸੀਂ ਆਤਮਾ ਹਾਂ, ਪਰ ਮੰਨੀ ਬੈਠੇ ਹਾਂ ਸਰੀਰ। ਇਹ ਭੁੱਲ ਹੋ ਗਈ ਸਾਡੇ ਤੋਂ। ਮਨ ਦਾ ਅਰਥ ਹੈ ਵਿਚਾਰਾਂ, ਵਿਚਾਰਾਂ ਬਾਹਰ ਜਾਂਦੀਆਂ ਹਨ, ਅੰਦਰ ਤੇ ਕੋਈ ਵਿਚਾਰ ਹੈ ਨਹੀਂ। ਅੰਦਰ ਸ਼ਾਂਤੀ ਹੈ, ਨਿਰਵਿਚਾਰ ਹੈ, ਆਤਮਾ ਹੈ। ਜੋ ਦਿਸਦਾ ਹੈ ਉਹ ਕੁਝ ਵੀ ਨਹੀਂ, ਜੋ ਨਹੀਂ ਦਿਸਦਾ ਉਹ ਸਭ ਕੁਝ ਹੈ। ਭਾਵ ਕਿ ਜੋ ਦਿਸ ਰਿਹਾ ਸੰਸਾਰ ਹੈ ਉਹ ਕੁਝ ਵੀ ਨਹੀਂ, ਜੋ ਨਹੀਂ ਦਿਸ ਰਿਹਾ ਪਰਮਾਤਮਾ ਉਹ ਸਭ ਕੁਝ ਹੈ। ਸਭ ਨੂੰ ਯਾਦ ਹੈ, ਖਾਓ ਪੀਓ, ਹੱਸੋ ਖੇਡੋ, ਪਿਕਨਿਕ ਮਨਾਓ, ਪਰ ਕਿਸੇ ਸੁਭਾਗਸ਼ਾਲੀ ਨੂੰ ਯਾਦ ਹੈ ਪਰਮਾਤਮਾ। ਉੱਠਦੇ ਬੈਠਦੇ, ਖਾਂਦੇ ਪੀਂਦੇ, ਸੌਂਦੇ ਉਸ ਨੂੰ ਯਾਦ ਕਰੋ। ਇਹੀ ਕੰਮ ਕਰਨੇ ਵਾਲਾ ਹੈ।
ਹੱਥ ਕਾਰ ਵੱਲ ਤੇ ਚਿੱਤ ਯਾਰ ਵੱਲ। ਇੱਕੋ ਕੰਮ ਆਖਰੀ ਹੈ ਕਿ ਮਨ ਨਾ ਰਵੇ। ਚਾਹ ਤੜਫ ਬਣਦੀ ਹੈ ਤੇ ਤੜਫ ਆਨੰਦ ਬਣ ਜਾਂਦਾ ਹੈ। ਸੰਸਾਰ ਦੀਆਂ ਵਸਤੂਆਂ ਦਿੱਤੀਆਂ ਲਈਆਂ ਜਾਂਦੀਆਂ ਹਨ, ਪਰਮਾਤਮਾ ਦਿੱਤਾ ਲਿਆ ਨਹੀਂ ਜਾਂਦਾ। ਕੋਈ ਦੇਣ ਲੈਣ ਵਾਲੀ ਚੀਜ਼ ਹੁੰਦੀ ਤਾਂ ਮੈਂ ਪਲੇਟ ਭਰ ਕੇ ਦੇ ਦਿੰਦਾ। ਮੈਂ ਸੂਮ ਨਹੀਂ ਹਾਂ, ਭਾਵ ਮੈਂ ਕੰਜੂਸ ਨਹੀਂ ਹਾਂ। ਪਰਮਾਤਮਾ ਜਿਸ ਨੂੰ ਵੀ ਮਿਲਿਆ ਹੈ, ਅੰਦਰੋਂ ਮਿਲਿਆ ਹੈ ਤੇ ਜਦੋਂ ਵੀ ਮਿਲੇਗਾ ਅੰਦਰੋਂ ਹੀ ਮਿਲੇਗਾ। ਪਰਮਾਤਮਾ ਸਮਝ ਵਿੱਚ ਨਹੀਂ ਆਵੇਗਾ, ਅਨੁਭਵ ਵਿੱਚ ਆਵੇਗਾ। ਤੀਰਥਾਂ ਦਾ ਤੀਰਥ, ਸੰਤਾਂ ਦਾ ਸੰਤ, ਗੁਰਦੁਆਰਿਆਂ ਦਾ ਗੁਰਦੁਆਰਾ ਸਾਡੇ ਅੰਦਰ ਬੈਠਿਆ ਏ। ਰਗੜ ਲਾਉਂਦੇ ਜਾਓ, ਇੱਕ ਵੇਲਾ ਐਸਾ ਆਵੇਗਾ ਜਿੱਥੇ ਸਵਾਦ ਪੈਦਾ ਹੋ ਜਾਵੇਗਾ, ਫਿਰ ਮਨ ਉਸ ਨੂੰ ਛੱਡੇਗਾ ਹੀ ਨਹੀਂ। ਜੇ ਛੱਡਣਾ ਚਾਹਵੇ ਤੇ ਵੀ ਨਹੀਂ ਛੱਡ ਸਕੇਗਾ। ਅੰਤਰ ਯਾਤਰਾ ਹੀ ਧਰਮ ਹੈ। ਪਰਮ ਧਨ ਆਤਮਾ ਦਾ ਧਨ ਹੈ। ਭੋਗਾਂ ਦਾ ਭੋਗ ਪਰਮਾਤਮਾ ਦਾ ਭੋਗ ਹੈ। ਮੇਰਾ ਸਰੀਰ ਠੀਕ ਨਹੀਂ, ਪਰ ਮੈਂ ਬਿਲਕੁਲ ਠੀਕ ਹਾਂ। ਮੈਨੂੰ ਪ੍ਰਭੂ ਨੇ ਪ੍ਰਸ਼ਾਦ ਦਿੱਤਾ ਹੈ ਆਪਣੀ ਯਾਦ ਦਾ। ਯਾਦ ਬਣੀ ਰਹਿੰਦੀ ਹੈ। ਮੇਰੀ ਝੋਲੀ ਉਸਨੇ ਭਰ ਦਿੱਤੀ ਹੈ। ਬੜੀ ਮਸਤੀ ਹੈ, ਸਵਾਦ ਹੈ, ਆਨੰਦ ਹੈ, ਮੌਜ ਹੈ, ਆਤਮ ਰਸ ਹੈ। ਪਰਮਾਤਮਾ ਇੱਕ ਐਸਾ ਆਨੰਦ ਹੈ, ਜਦ ਇੱਕ ਵਾਰ ਆ ਜਾਵੇ ਤਾਂ ਫਿਰ ਜਾਂਦਾ ਨਹੀਂ। ਮੈਂ ਜੋ ਛਕਣਾ ਸੀ ਛਕ ਲਿਆ, ਮੈਂ ਉਸ ਦੇ ਘਰ ਜਾਵਾਂਗਾ। ਜ਼ਮਾਨੇ ਕੋ ਦੇਖ ਲਿਆ, ਅਬ ਉਸਕੋ ਦੇਖेंगे। ਇਸ ਤਰ੍ਹਾਂ ਪਤੀ ਪਰਮੇਸ਼ਰ ਨਾਲ ਇੱਕਮਿਕ ਹੋ ਜਾਣ ਦੇ ਇਸ਼ਾਰੇ ਕਰਦੇ ਅਤੇ ਆਖਦੇ ਕਿ ਸਾਰੀ ਉਮਰ ਵੀ ਇਹ ਹੋ ਜਾਏ ਤਾਂ ਸੌਦਾ ਸਸਤਾ ਹੈ।